ਆਹ ਬੰਦਾ ਸਾਈਕਲ ਦੀ ਸੀਟ ਤੇ ਫੈਵੀਕੋਲ ਲਾ ਰਿਹਾ। ਇਹ ਹੁਣ ਮਜ਼ਾਕ ਕਰੇਗਾ ਲੋਕਾਂ ਨਾਲ। ਤੇ ਦੇਖਿਓ ਹੁਣ ਕਿੱਦਾਂ ਬੰਦੇ ਮੂਹਰੇ ਸਾਈਕਲ ਲੈ ਕੇ ਜਾ ਰਿਹਾ ਤੇ ਇੱਕ ਸਾਈਡ ਤੇ ਪਾਰਕ ਕਰ ਦੇਗਾ। ਤੇ ਪਾਰਕ ਕਰਕੇ ਉਹ ਸਾਹਮਣੇ ਮਾਰਕੀਟ ਵਿੱਚ ਚਲਾ ਜਾਏਗਾ, ਦੁਕਾਨ ਅੰਦਰ ਵੜ ਜਾਏਗਾ। ਤੇ ਜਿਹੜਾ ਮੂਹਰੇ ਵਿਅਕਤੀ ਫੋਨ ਤੇ ਗੱਲ ਕਰਦਾ ਜਾ ਰਿਹਾ, ਉਹ ਦੇਖੋ ਇਹਦੇ ਵੱਲ ਤੇ ਇਹਦੇ ਸਾਈਕਲ ਵੱਲ ਨੂੰ ਕਿ ਸਾਈਕਲ ਬਿਨਾਂ ਲੌਕ ਕਰਕੇ ਹੀ ਚਲਾ ਜਾ ਰਿਹਾ। ਪਰ ਇਸ ਨੂੰ ਪਤਾ ਨਹੀਂ ਕਿ ਇਹ ਨਾ ਪ੍ਰੈਂਕ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਆਲਾ ਦੁਆਲਾ ਦੇਖਦਾ ਦੇਖਦਾ ਕਿਤੇ ਆ ਤਾਂ ਨਹੀਂ ਰਿਹਾ। ਤੇ ਉਹ ਸਾਈਕਲ ਨੂੰ ਦੇਖਿਓ ਹੁਣ ਚੱਕਣ ਲੱਗਾ। ਲਓ ਜੀ, ਹੱਥ ਪਾ ਲਿਆ ਸਾਈਕਲ ਨੂੰ ਤੇ ਲੱਗਾ ਸੀਟ ਤੇ ਬਹਿਣ। ਉਹ ਚਿਪਕ ਗਿਆ ਜੀ ਸੀਟ ਨਾਲ। ਹੁਣ ਕੌਣ ਛਡਾਵੇ ਇਹਨੂੰ ਸੀਟ ਨਾਲੋਂ? ਫਸ ਗਿਆ, ਘੁੰਡੀ ਫਸ ਗਈ ਹੁਣ ਇਹਦੀ। ਨਾ ਥੱਲੇ ਤੋਂ ਜੋਗਾ, ਨਾ ਸਾਈਕਲ ਚਲਾਉਣ ਜੋਗਾ। ਕਿੰਨੀ ਮਿਹਨਤ ਕਰ ਰਿਹਾ ਉਹ ਛੁਟਕਾਰਾ ਪਾਉਣ ਨੂੰ, ਲੇਕਿਨ ਨਹੀਂ ਹੋ ਰਿਹਾ ਛੁਟਕਾਰਾ ਉਹਦਾ। ਇਸ ਲਈ ਕਹੀਦਾ ਚੋਰੀ ਨਾ ਕਰੋ, ਕੁਛ ਵੀ ਹੋ ਸਕਦਾ। ਉਹੀ ਹਾਲ ਹੋਣਾ ਜੋ ਇਹਦਾ ਹਾਲ ਹੋਇਆ। ਦੇਖੋ ਕਿੰਨੀ ਕੋਸ਼ਿਸ਼ ਕਰ ਰਿਹਾ, ਉਹ ਕੋਲੋਂ ਸੀਟ ਨਹੀਂ ਨਿਕਲਦੀ ਪਈ। ਲਓ ਜੀ, ਹੁਣ ਸਾਈਕਲ ਦੀ ਸੀਟ ਤਾਂ ਬਾਹਰ ਕੱਢ ਲਈ ਉਹਨੇ, ਲੇਕਿਨ ਉਹ ਹੱਲੇ ਵੀ ਨਾਲ ਚਿਪਕੀ ਹੋਈ ਆ। ਕਿੰਨੀ ਕੋਸ਼ਿਸ਼ ਕਰ ਰਿਹਾ, ਦੇਖੋ ਧਿਆਨ ਨਾਲ। ਇਹ ਲੱਗਾ ਜ਼ੋਰ ਲਾਉਣ, ਇਹ ਆ ਦੇਖੋ, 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 ਲਓ।